ਕੀ ਵੇਖਦੀ ਆ? ਵੇਖਦੀ ਆ? ਉਹ ਮੰਨੇ ਦੀ ਘਰ ਵਾਲੀ ਆ।
ਮੈਂ ਕੀ ਕਿਹਾ? ਮੈਂ ਕੀ ਕਿਹਾ?
ਕਿਉਂ ਨਹੀਂ ਕਿਹਾ? ਕਿਉਂ ਨਹੀਂ ਕਿਹਾ? ਵੇਖਣ ਤੇ ਇਦਾਂ ਡਈ ਜਿੱਦਾਂ ਡਈ ਜਿੱਦਾਂ ਹੁੰਦਾ ਵਾ। ਤੇਰੇ ਨਾਲੋਂ ਸੋਹਣੀ ਲਿਆ ਕੇ ਦਿੱਤੀ ਆ। ਤੁਸੀਂ ਤੇ ਲੱਛਣਾਂ ਦੀਆਂ ਮਾਰੀਆਂ ਹੀ ਨਾ। ਰਹਿ ਗਈ ਨਾ, ਰਹਿ ਗਈ ਨਾ ਇੱਥੇ ਕਿਤੇ। ਵਿਆਹ ਤੇ ਨਹੀਂ ਹੋਇਆ ਹੋਣਾ ਤੇਰਾ ਹਜੇ ਤੱਕ।
ਕਰਾਇਆ ਹੀ ਨਹੀਂ, ਕਰਾਇਆ ਹੀ ਨਹੀਂ।
ਮੈਨੂੰ ਕਿਉਂ ਫਰਕ ਪੈਣ ਡਿਆ ਇੰਨਾ ਉਹਦੇ ਨਾਲ?
ਹਾਏ ਹਾਏ, ਆਉਂਦਿਆਂ ਕਿੱਥੇ ਚਲ ਗਏ ਆ? ਨਾ ਉੱਧਰ ਨਾ ਉੱਧਰ, ਮੈਂ ਸਾਰੇ ਥਾਈਂ ਵੇਂਹਦੀ ਆਈ ਆ। ਝੋਨਾ ਵੀ ਡਿੱਗ ਪਿਆ ਸਾਡਾ ਕਿੰਨਾ। ਹਾਂ, ਕਿੱਥੇ ਗਰਮੀ 'ਚ ਉਹ ਖਲੋਤੇ ਜਾ ਕੇ। ਹੁਣ ਮੈਂ ਏਦਾਂ ਕਰਦੀ ਆ ਨਾ, ਮੈਂ ਵੀ ਉੱਧਰ ਹੀ ਜਾਂਦੀ ਆ, ਦੱਸ ਕੇ ਆਉਣੀ ਗੱਲਬਾਤ ਸਾਰੀ। ਹੁਣ ਮੈਂ ਕੁੜੀ ਦੇ ਹੁੰਦਿਆਂ ਇੱਥੇ ਘਰ ਗੱਲ ਕੀਤੀ ਤੇ ਕੁੜੀ ਨੇ ਸੁਣ ਕੇ ਗੱਲਾਂ ਤੇ ਫੇਰ ਪਰੇਸ਼ਾਨ ਹੋਣਾ ਵਾ। ਚੱਲ ਬਾਹਰ ਦੀ ਬਾਹਰ ਦੱਸ ਕੇ ਆਉਣੀ ਆ ਵੀ ਉੱਥੇ ਕੀ ਕੀ ਬਣਿਆ ਅੱਜ ਸਾਡੇ ਨਾਲ।
ਸਾਬੀ, ਤੂੰ ਤਾਂ ਆ ਗਿਆ, ਉਹ ਤੇਰੀ ਰੰਨ ਨਹੀਂ ਆਈ। ਸਵੇਰ ਦੇ ਤੁਸੀਂ ਗਏ ਜੇ, ਤੁਸੀਂ ਮੁੜੇ ਨਹੀਂ ਘਰ ਨੂੰ। ਕਿੱਥੇ ਗਏ ਜੇ? ਤੈਨੂੰ ਪਤਾ ਕਿੱਥੇ ਗਈ, ਕਿੱਥੇ ਨਹੀਂ?
ਆ ਜਾਂਦੀ ਆ।
ਵੇ ਉਹਦੀਆਂ ਤੇ ਕਾਕਾ ਤੂੰ ਰੈਲ ਵਾਗਾ ਹੀ ਕਰ ਦਿੱਤੀਆਂ ਵਾ।
ਮੰਮੀ, ਤੁਸੀਂ ਫਿਕਰ ਕਰਨ ਡੇ ਉਹਦਾ।
ਤੇ ਲੈ ਦੱਸ, ਹੋਰ ਫਿਕਰ ਨਹੀਂ, ਮੇਰੀ ਨੂੰਹ ਵਾ, ਉਹ ਕੁਛ ਹੈਗਾ ਵਾ।
ਚੱਲ ਚੰਗਾ ਆ, ਤੁਸੀਂ ਵੀ ਫਿਕਰ ਕਰਨ ਡੇ, ਸ਼ੁਕਰ ਰੱਬ ਦਾ ਕਿਤੇ।
ਰੱਬ ਦਾ ਕੀ, ਮੈਨੂੰ ਕੋਈ ਫਿਕਰ ਨਹੀਂਗਾ ਘਰ ਵਿੱਚ। ਇੱਕ ਗੱਲ, ਮੇਰੇ ਦੋ ਤੇ ਜੀ ਆ, ਕਿਹੜਾ ਕਿਤੇ ਰਣ ਮੈਣ ਚੜਿਆ ਵਾ। ਤੁਸੀਂ ਜੋ ਜਾਂਦੇ ਮੁੜ ਕੇ ਆਉਂਦੇ ਨਹੀਂ, ਮੈਨੂੰ ਨਹੀਂ ਪਤਾ ਉਹ ਕਿੱਥੇ ਤੁਰੀ ਫਿਰਦੀ, ਕਿੱਥੇ ਨਹੀਂ।
ਮੰਮੀ, ਜੇ ਇੱਥੇ ਹੁੰਦੀ ਆ ਫੇਰ ਵੀ ਤੁਸੀਂ ਤਮਾਸ਼ਾ ਲਾਉਂਦੇ, ਫੇਰ ਵੀ ਤੁਸੀਂ ਲੜਾਈ ਕਰਦੇ ਜੇ।
ਉਹ ਮੈਂ ਓਦਾਂ ਇੱਕ ਗੱਲ ਕਰਦੀ, ਮੇਰੇ ਢਿੱਡ 'ਚ ਕੋਈ ਗੱਲ ਨਹੀਂ ਗੀ, ਕੋਈ ਮਾੜੀ ਚੰਗੀ ਨਹੀਂ ਗੀ ਹੈਗੀ, ਪਰ ਮੈਂ ਉਹਨੂੰ ਆਨੀ ਆ ਵੀ ਜਰਾ ਕੁ ਚੰਗੇ ਤਰੀਕੇ ਨਾਲ ਰਵੇ।
ਆ ਜੂਗੀ, ਕੋਈ ਨਹੀਂ ਫਿਰ।
ਤਾਂ ਹਾਂ, ਸਵੇਰ ਦੀ ਗਈ ਹੈ, ਤੱਕ ਨਹੀਂ ਆਈ।
ਉਹ ਆਉਂਦੀ ਹੋਣੀ ਆ।
ਤੈਨੂੰ ਫਿਰ ਦੱਸ ਕੇ ਗਈ ਹੋਣੀ ਆ।
ਆਹੋ, ਦੱਸਿਆ ਵਾ।
ਦੱਸਿਆ ਤੇ ਫਿਰ ਮੈਨੂੰ ਤੂੰ ਦੱਸਿਆ ਹੀ ਨਹੀਂ। ਤੂੰ ਫਿਰ ਮੇਰੇ ਕੋਲ ਚਲਾਕੀਆਂ ਕਰਦਾ, ਝੂਠ ਬੋਲਦਾ ਵਾ। ਹੱਦ ਹੋ ਗਈ ਤੇਰੇ ਵਾਲੀ।
ਹੁਣ ਦੱਸਤਾ ਨਾ ਫਿਰ।
ਹੈਂ?
ਹੁਣ ਤੇ ਦੱਸ ਹੀ ਦਿੱਤਾ ਵਾ।
ਕੀ ਦੱਸਤਾ ਵਾ? ਤੂੰ ਕਿਹਾ ਆਉਂਦੀ ਹੋਊਗੀ।
ਤੇ ਆਉਂਦੀ ਹੋਣੀ ਆ ਮਾਤਾ, ਦੱਸ। ਹੁਣ ਉਹ ਇੱਥੇ ਨਹੀਂ ਆ, ਫੇਰ ਵੀ ਤੁਹਾਡੀ ਲੜਾਈ। ਆ ਗਈ ਫੇਰ ਵੀ ਆਉਂਦਿਆਂ ਲੜਾਈ ਪੈਣੀ, ਮੈਨੂੰ ਪਤਾ ਹੁਣ।
ਮੇਰੀ ਗੱਲ ਸੁਣੋ, ਲੜਾਈ ਮੈਂ ਸੱਚੀ ਕਾਹਦੀ, ਕੌਣ ਦਾ ਦਿਨ ਚੜਿਆ, ਮੈਂ ਤਾਂ ਭੌਂ ਭੌਂ ਬੂਹੇ ਵੱਲ ਵੇਖ ਵੇਖ ਮਰ ਗਈ ਆ। ਮੈਂ ਤਾਂ ਗਰਮੀ 'ਚ ਕਿਤੇ ਅੰਦਰ ਨਹੀਂ ਬਹਿ ਕੇ ਵੇਖਿਆ ਵੀ ਆਈ ਨਹੀਂ ਗੀ, ਆਏ ਨਹੀਂ ਗੇ। ਮੈਨੂੰ ਕੀ ਪਤਾ ਵੀ ਤੁਸੀਂ ਸਲਾਹ ਨਾਲ ਹੀ ਗਏ ਸੀ।
ਭਾਂਡੇ ਖੜਕਣ ਡਏ ਆ, ਮੈਨੂੰ ਪਤਾ ਵਾ। ਇਹ ਢੋਲ ਈ ਓ, ਸਾਡੇ ਘਰ ਭਾਂਡੇ ਵੀ ਨਹੀਂ ਖੜਕਣ ਡਏ।
ਤੇ ਫੇਰ ਖੜਕਣੇ, ਤੁਸੀਂ ਖੜਕਾਉਣ ਡਏ ਤੇ ਕਾਕਾ ਖੜਕਣ ਡਏ।
ਜੇ ਉਹ ਠੰਡੀ ਹੁੰਦੀ ਆ ਫੇਰ ਵੀ ਤੁਸੀਂ ਬੋਲਣੋਂ ਨਹੀਂ ਹਟਦੇ, ਤੇ ਜੇ ਉਹ ਹੁਣ ਚੁੱਪ ਕੀਤੀ ਆ, ਮਤਲਬ ਗਈ ਆ, ਇੱਥੇ ਨਹੀਂ ਹੈਗੀ, ਫੇਰ ਵੀ ਤੁਸੀਂ ਬੋਲਣੋਂ ਨਹੀਂ ਹਟਦੇ।
ਦੱਸ, ਮੈਂ ਬੋਲਾਂ ਨਾ, ਮੈਨੂੰ ਦੇਖਦਾ ਨਹੀਂ ਘਰ ਕੁਛ ਵੀ, ਮੈਂ ਕੀ ਕਰਾਂ? ਐਡੇ ਘਰ ਵਿੱਚ ਮੈਂ ਕੱਲੀ, ਫੇਰ ਮੇਰਾ ਤਾਂ ਉਹੋ ਹੀ ਸਿਆਪਾ ਰਹਿ ਗਿਆ ਕੱਲੀ ਦਾ। ਮੈਂ ਤਾਂ ਫੇਰ ਕੱਲੀ ਬੈਠੀ ਰਹਿਣਾ। ਤੇ ਤੁਸੀਂ ਤੁਰੇ ਫਿਰੋ।
ਚੰਗਾ ਮਾਤਾ, ਆਹੋ।
ਚੰਗਾ ਤੇ ਰਵੇ ਚੰਗਾ।
ਫਿਰਦੇ ਰਹੋ ਇੱਥੇ।
ਨਾ ਕੋਈ ਪਤਾ ਨਾ ਥਹੁ ਪੁੱਛ।
ਚੱਲ ਚੰਗਾ ਹੋ ਗਿਆ ਬੱਤੀ ਬੰਦ ਹੋ ਗਈ ਆ ਤੇ, ਨਹੀਂ ਤੇ ਅੱਗੇ ਬਾਜ਼ਾਰ 'ਚ ਸਾਨੂੰ ਹੋਰ ਘੜੀ ਲੱਗ ਜਾਂਦੀ ਤੇ ਵੱਟਾਂ ਤਰ ਜਾਣੀਆਂ ਸਾਰੀਆਂ ਪਾਣੀ ਨਾਲ। ਆਹ ਬੀਜੀਆਂ ਈ ਇੱਥੇ ਗਾਜਰਾਂ ਜੀਆਂ ਤੇ ਸਾਰੀਆਂ ਭਰ ਜਾਣੀਆਂ ਇਹ ਵੀ ਮੁੜ ਕੇ ਦੁਬਾਰਾ ਫੇਰ। ਵਧੀਆ ਹੋ ਗਿਆ। ਗੁਰਜੋਤ ਨੇ ਵੀ ਨਹੀਂ ਸੀ ਵੇਖਣਾ ਇਹਨੂੰ। ਚੱਲ ਕੋਈ ਨਹੀਂ ਹੁਣ ਫਿਰ। ਓਹੋ।
ਮੈਂ ਆਪ ਡਿੱਗ ਪੈਣ ਲੱਗੀ, ਮੈਂ ਕਿਹਾ ਇਹ ਤੇ ਆਏ ਹੀ ਆ ਤੇ ਮੈਂ ਅੰਦਰ ਬਾਹਰ ਲੱਭਦੀ, ਫਿਰ ਤੁਸੀਂ ਆਉਂਦਿਆਂ ਹੀ ਇੱਧਰ ਨੂੰ ਆ ਗਏ ਆ।
ਮੈਂ ਕਿਹਾ ਚੰਗਾ ਹੋ ਗਿਆ, ਆ ਗਏ ਸੀ ਤੇ।
ਫੇਰ?
ਆ ਬੱਤੀ ਕਿਤੇ ਆ ਗਈ ਮਗਰੋਂ ਤੇ ਆ ਵੇਖ ਸਾਰੀ ਆੜ ਭਰੀ ਸੀ ਤੇ ਜੋ ਬੱਤੀ ਕਿਤੇ ਬੰਦ ਹੋ ਗਈ ਆ।
ਅੱਛਾ।
ਆਣ ਕੇ, ਨਹੀਂ ਤੇ ਆ ਸਭ ਤਰ ਜਾਣੀਆਂ ਸੀ ਮੁੜ ਕੇ ਦੁਬਾਰਾ ਫੇਰ।
ਮੇਰੀ ਗੱਲ ਸੁਣੋ ਹੁਣ। ਮੈਂ ਕਿਹਾ, ਉੱਥੇ ਚੱਲ ਤੁਹਾਡੇ ਨਾਲ ਮੈਂ ਗੱਲ ਨਹੀਂ ਕੀਤੀ ਕੋਈ ਵੀ, ਵੀ ਮਨਪ੍ਰੀਤ ਨਾਲ ਸੀ।
ਅੱਛਾ।
ਤੇ ਮੈਂ ਕਿਹਾ ਉਹਨਾਂ ਨੇ ਮਨਜੋਤ ਵਿਆਹ ਲਿਆ।
ਤੂੰ ਇਹੋ ਜਿਹੀਆਂ ਸੂਹਾਂ ਕਿੱਥੋਂ ਲੈਨੀ ਫਿਰਦੀ ਆਂ ਬਈ? ਵਿਆਹ ਲਿਆ ਤੇ ਵਿਆਹ ਲਿਆ, ਸਾਨੂੰ ਕੀ ਉਹ?
ਮੈਂ ਸੂਹਾਂ ਲੈਣ ਗਈ ਹਾਂ? ਅਸੀਂ ਤੇ ਆਪਣੇ ਕੰਮ ਗਏ, ਤੁਹਾਨੂੰ ਨਹੀਂ ਪਤਾ?
ਤੇ ਫਿਰ ਤੈਨੂੰ ਕਿੱਥੋਂ ਪਤਾ ਲੱਗ ਗਿਆ?
ਤੁਸੀਂ ਆਖਿਆ ਨਾ ਜੋ ਖਰੀਦਣਾ ਖਰੀਦ ਲਓ ਤੇ ਮੈਂ ਪੈਸੇ ਫੜ ਲਿਆਵਾਂ ਜੁਝਾਰ ਕੋਲ।
ਹਾਂ।
ਅਸੀਂ ਮੁੜ ਕੇ ਇੱਧਰ ਦੁਕਾਨ ਵੱਲ ਨੂੰ ਆਉਣ ਡਈਆਂ ਤੇ ਇਹ ਮੈਨੂੰ ਮਨਪ੍ਰੀਤ ਕਹਿੰਦੀ ਆ ਵੀ ਮੰਮੀ, ਅਖੇ ਉਹ ਮੇਰੀ ਸਹੇਲੀ।
ਹਾਂ।
ਤੇ ਮੈਂ ਜੇ ਤੇਰੀ ਸਹੇਲੀ ਆ ਤੇ ਮਿਲ ਲਾ। ਉਹ ਜਦੋਂ ਡਹਿ ਪਈਆਂ ਇਹ ਗੱਲਾਂ ਬਾਤਾਂ ਕਰਨ ਤੇ ਉਹੋ ਹੀ ਤੇ ਹੈਗੀ ਸੀ ਮਨਜੋਤ ਦੇ ਨਾਲ ਦੀ।
ਅੱਛਾ।
ਮੁੜ ਕੇ ਆ ਗਈ ਬਲਜੀਤ, ਕਿਤੇ ਹੈਸ਼ ਹੈਸ਼ ਕਰਦੀ ਪੈ ਗਈ ਉਹਨੂੰ ਵੀ ਤੇ ਮੇਰੀ ਕੁੜੀ ਨੂੰ ਵੀ ਪੈ ਗਈ ਮਨਪ੍ਰੀਤ ਨੂੰ। ਤੂੰ ਹਲੇ ਤੱਕ ਵਿਆਹੀ ਨਹੀਂ, ਤੂੰ ਐਦਾਂ, ਤੂੰ ਓਦਾਂ।
ਉਹਨੂੰ ਕਹਿ ਤੈਨੂੰ ਕੀ, ਧੀ ਸਾਡੀ ਆ, ਅਸੀਂ ਵਿਆਹ ਲਈਏ ਨਾ ਵਿਆਹ ਲਈਏ, ਤੈਨੂੰ ਨੀ ਕਹਿ ਸਾਡੀ ਧੀ ਦਾ ਕੋਈ ਫਿਕਰ। ਤੈਨੂੰ ਤਾਂ ਕਹਿ ਉਦੋਂ ਪਹਿਲੋਂ ਫਿਕਰ ਨਾ ਲੱਗਾ ਇਹਦਾ, ਤੇ ਹੁਣ ਤੂੰ ਇਹਦਾ ਫਿਕਰ ਕਾਹਦੇ ਕਰਨ ਡਈ ਤੂੰ ਕਹਿ?
ਏਦਾਂ ਹੀ ਆਂਦੀ ਤੁਰੀ ਫਿਰਦੀ ਹਜੇ। ਸਾਨੂੰ ਤੇ ਕਿਤੇ ਇੰਨਾ ਮੈਨੂੰ ਧੱਪ ਚੜਿਆ, ਮੈਂ ਕਿਹਾ ਆਇਆ ਅਸੀਂ ਬੁਰਿਆਂ ਪਾਪਾਂ ਨੂੰ ਇੱਧਰ ਨੂੰ ਕਿਉਂ ਆ ਗਈਆਂ? ਉਹ ਵੀ ਤੁਹਾਡੇ ਕਹਿਣ ਕਰਕੇ ਵੀ ਜਾਓ ਖਰੀਦ ਲਓ, ਖਰੀਦ ਲਓ। ਗੁੱਸਾ ਇੰਨਾ ਚੜਿਆ, ਮੇਰਾ ਜੀ ਕਰੇ ਬਲਜੀਤ ਦੇ ਸਿਰ 'ਚ ਮਾਰਦਾਂ ਕੁਛ ਇੱਥੋਂ ਫੜ ਕੇ। ਪਤਾ ਨਹੀਂ ਕਿੱਦਾਂ ਭਰੀ ਪੀਤੀ, ਮੁੜ ਕੇ ਮੈਂ ਮਨਪ੍ਰੀਤ ਦੀ ਬਾਂਹ ਖਿੱਚ ਕੇ ਤੇ ਇੱਧਰ ਨੂੰ ਲੈ ਆਈ ਵੀ ਚੱਲ ਪੁੱਤ, ਇਹਨਾਂ ਦੇ ਕਿੱਥੋਂ ਮੱਥੇ ਲੱਗ ਗਏ ਆਪਾਂ ਬਲਾਵਾਂ ਦੇ।
ਚੱਲ ਚੰਗਾ ਹੋਇਆ ਇਹਨੂੰ ਆ ਕੇ, ਕੋਈ ਗੱਲ ਨਹੀਂ, ਗਲਤ ਨਹੀਂ ਨਾ ਕੀਤੀ ਕੋਈ।
ਨਹੀਂ, ਅਸੀਂ ਉਹਨਾਂ ਗੱਲ ਕਾਹਦੀ ਕਰਨੀ?
ਦਫਾ ਕਰੋ ਇਹ।
ਪਰ ਕਿੰਨਾ ਦੁੱਖ ਲੱਗਾ ਸਾਨੂੰ, ਮੈਨੂੰ ਤੇ ਬਹੁਤ ਜ਼ਿਆਦਾ ਦੁੱਖ ਲੱਗਾ। ਮੈਂ ਨਹੀਂ ਆ, ਹਾਏ ਹਾਏ, ਇਹੋ ਹੀ ਨਾ ਸਾਡੇ ਮੱਥੇ ਲੱਗਦੇ ਔਂਤਰੇ।
ਮੈਨੂੰ ਕਿਤੇ ਟੱਕਰਦਾ, ਮੈਂ ਉਹਨਾਂ ਨੂੰ ਇਹੋ ਗੱਲ ਕਹਿਣੀ ਸੀ। ਮੈਂ ਕਿਹਾ ਤੁਹਾਡੇ ਕੋਲ ਤੇ ਜਿਹੜੀ ਸਾਡੀ ਧੀ ਹੈ, ਤੁਹਾਡੇ ਕੋਲ ਨੂੰਹ ਤੇ ਬਣਾਈ ਨਾ ਗਈ ਹੈ, ਆਪਣੀ ਤੇ ਤੁਸੀਂ ਪਰਦੇ ਪਾ ਲਏ, ਇਹ ਵੀ ਕਿਸੇ ਦੀ ਧੀ ਸੀ।
ਇਹਨੂੰ ਦਾਗ ਲਾ ਕੇ ਰੱਖ ਦਿੱਤਾ ਤੁਸੀਂ।
ਚੱਲ ਹੁਣ ਸਾਡੀ ਕੁੜੀ ਦਾ ਬਾਹਰ ਦਾ ਹੀ ਬਾਬਾ ਕੰਮ ਬਣਾ ਦੇਵੇ, ਫੇਰ ਵੀ ਚਲੋ ਅਸੀਂ ਨਹੀਂ ਮਰਦੇ, ਫੇਰ ਵੀ ਸਾਨੂੰ ਕੋਈ ਟੈਨਸ਼ਨ ਨਹੀਂ ਗੀ।
ਚਲੋ ਮਹਾਰਾਜ ਨੇ ਕਰਨਾ ਤਾਂ ਅੰਦਰ, ਇਹ ਤਾਂ ਸਾਡੀਆਂ ਗੁਰੂ ਅੱਗੇ ਅਰਦਾਸਾਂ ਵੀ ਮਾਲਕਾ ਤੂੰ ਸਾਡਾ ਬੇੜਾ ਬੰਨੇ ਲਾਉਣਾ ਵਾ। ਅਸੀਂ ਤੇ ਹੈਗੇ ਆ ਸੱਚੇ, ਨਾ ਕਿਸੇ ਨਾਲ ਮਾੜਾ ਕਰਦੇ ਤੇ ਨਾ ਮਾੜਾ ਸੋਚਦੇ ਹੀ ਆ ਕਿਸੇ ਦਾ।
ਅੱਜ ਕੱਲ ਮੈਂ ਆਨੀ ਆ ਵੀ ਜਿੰਨਾ ਸਗੋਂ ਲੁੱਚਾ ਉਨਾ ਹੀ ਉੱਚਾ ਵਾ।
ਕਰਨਾ ਹੀ ਉਹਨੇ ਹੀ ਆ। ਕੋਈ ਨਹੀਂ, ਕੋਈ ਨਹੀਂ, ਆਖਰ ਸੱਚ ਦੇ ਬੇੜੇ ਪਾਰ ਹੋਣੇ, ਜਾ ਵੇਖ ਲਈ, ਮੈਂ ਤੈਨੂੰ ਇੱਥੇ ਦੱਸ ਦਿੰਦਾ।
ਸੱਚ ਦੇ ਬੇੜੇ ਪਾਰ ਤੇ ਹੋਣੇ ਆ, ਜਿੱਦਣ ਸਾਡਾ ਬੇੜਾ ਮਹਾਰਾਜ ਪਾਰ ਕਰੂਗਾ ਨਾ, ਉਦਣ ਸੱਚ ਮੰਨੂਗੀ ਮੈਂ ਵੀ। ਤੇ ਹੁਣ ਮੇਰੀ ਗੱਲ ਸੁਣੋ, ਮੈਂ ਤਾਂ ਹੁਣ ਤੁਹਾਡੇ ਨਾਲ ਹੀ ਪਰਦੇ ਨਾਲ ਗੱਲ ਕਰਨ, ਤੇ ਹੁਣ ਤੁਸੀਂ ਨਾ ਕਿਤੇ ਮਨਪ੍ਰੀਤ ਦੇ ਹੁੰਦਿਆਂ ਗੱਲ ਧਰਾਇਓ।
ਉਹਦਾ ਮਨਪ੍ਰੀਤ ਨੂੰ ਉਹਨਾਂ ਨੂੰ ਵੇਖ ਕੇ ਕੋਈ ਦੁੱਖ ਤਾਂ ਨਹੀਂ ਲੱਗਾ?
ਹੁਣ ਭਾਵੇਂ ਆਂਦੇ ਹੁੰਦੇ ਨਾ, ਸਹੁੰ ਖਾਓ ਜੀ ਦੀ, ਨਾ ਪੁੱਤ ਦੀ ਨਾ ਧੀ ਦੀ, ਕੀ ਪਤਾ ਮੇਰੀ ਧੀ ਨੂੰ ਕਿੰਨਾ ਕੁ ਦੁੱਖ ਲੱਗਾ ਵਾ, ਇਹ ਤੇ ਉਹ ਜਾਣਦੀ ਤੇ ਚਾਹੇ ਰੱਬ ਜਾਣਦਾ, ਪਰ ਮੈਨੂੰ ਬਹੁਤ ਦੁੱਖ ਲੱਗਾ ਵੇਖ ਕੇ। ਮੈਂ ਤਾਂ ਹੀ ਆਨੀ ਵੀ ਹੁਣ ਕੁੜੀ ਦੇ ਸਾਹਮਣੇ ਨਾ ਕੋਈ ਗੱਲ ਕਰਿਓ।
ਮੈਂ ਤਾਂ ਸਗੋਂ ਤੈਨੂੰ ਮੰਨਣਾ ਵਾਂ ਵੀ ਉਹਦੇ ਲਾਗੇ ਕਿ ਕੋਈ ਵੀ ਰਿਸ਼ਤੇਦਾਰੀ ਦੀ ਕੋਈ ਗੱਲ ਹੁੰਦੀ ਨਾ ਮੰਗਣੀ ਮੰਗਾਉਣੀ ਦੀ, ਉਹਦੇ ਲਾਗੇ ਤੂੰ ਗੱਲ ਹੀ ਨਾ ਕਰਿਆ ਕਰ।
ਤੇ ਪਰ ਨਾ ਜਦੋਂ ਮੈਂ ਉਹ ਕੁੜੀ ਵੇਖੀ ਨਾ, ਉਦਾਂ ਮੇਰੇ ਮਨ 'ਚ ਇਹੋ ਹੋਇਆ ਕਿ ਅੱਜ ਇਹਦੀ ਥਾਂ ਤੇ ਮੇਰੀ ਧੀ ਨੇ ਖਲੋਤੀ ਹੋਣਾ ਸੀ, ਤੇ ਕਿਤੇ ਸਾਨੂੰ ਟੱਕਰ ਦੇ ਬਾਜ਼ਾਰ 'ਚ ਕਿਤੇ ਸਾਨੂੰ ਇੰਨਾ ਚਾਅ ਚੜ ਜਾਣਾ ਸੀਗਾ, ਅਸੀਂ ਉਸੇ ਵੇਲੇ ਇਹਨਾਂ ਨੂੰ ਬਾਹਾਂ ਤੋਂ ਫੜ ਫੜ ਕੇ ਹੋਟਲਾਂ 'ਚ ਖੜਨਾ ਸੀ, ਠੰਡੇ ਮਿੱਠੇ ਖਵਾਲਣੇ ਸੀ, ਪਿਆਲਣੇ ਸੀ, ਸਭ ਕੁਝ ਕਰਨਾ ਸੀ। ਫਿਰ ਅਸੀਂ ਉੱਥੇ ਘੜੀ ਬਹਿ ਕੇ ਗੱਲਾਂ ਕਰਨੀਆਂ ਸੀ, ਜਿਹੜਾ ਕਿਤੇ ਅੱਜ ਸਾਨੂੰ ਇੰਨਾ ਦੁੱਖ ਹੋਇਆ ਵੇਖ ਕੇ ਵੀ ਮੈਨੂੰ ਤਾਂ ਕੁਛ ਚੰਗਾ ਹੀ ਨਾ ਲੱਗੇ।
ਕੋਈ ਨਹੀਂ, ਜਿੱਥੇ ਸੰਜੋਗ ਧੀ ਦੇ ਲਿਖੇ ਆ ਨਾ, ਉੱਥੇ ਮੇਰੀ ਧੀ ਦੇ ਚਲੀ ਜਾਣਾ। ਉਹ ਵੀ ਧੀ ਆ ਸਾਡੀ, ਆਪਾਂ ਕਿਸੇ ਨੂੰ ਮਾੜਾ ਨਹੀਂ ਆਖਣਾ।
ਚਲੋ ਉਹਨਾਂ ਦਾ ਅਸੀਂ ਕੀ ਮਾੜਾ ਕੀਤਾ,
ਉਹਨਾਂ ਮਾੜਾ ਨਹੀਂ ਕੀਤਾ, ਉਹ ਵੀ ਚਲੋ ਜਿਹੜੀ ਉਹਦੇ ਲੜ ਲੱਗੀ ਆ ਨਾ, ਮਾਲਕਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਤੰਦਰੁਸਤੀ
ਉਹਦਾ ਅੰਜਲ ਹੋਊ, ਉਹਦੇ ਸੰਜੋਗ ਹੋਣਗੇ ਉੱਥੇ ਹੀ, ਸਾਡੀ ਧੀ ਦੇ ਨਾਂ ਹੋਣਗੇ।
ਬਿਲਕੁਲ ਬਿਲਕੁਲ।
ਪਰ ਸਾਡੇ ਨਾਲ ਧੱਕਾ ਜ਼ਿਆਦਾ ਹੋ ਗਿਆ।
ਕੋਈ ਨਹੀਂ, ਮੇਰੀ ਧੀ ਨੇ ਵੇਖੀਂ ਵੱਡਿਆਂ ਮੁਲਕਾਂ ਦੇ ਵਿੱਚ ਚਲੀ ਜਾਣਾ ਜਹਾਜ਼ ਤੇ ਚੜ੍ਹ ਕੇ, ਮੁੜ ਕੇ ਤੂੰ ਫੋਨ ਤੇ ਵੀਡੀਓ ਕਾਲ ਵੇਖਿਆ ਕਰਨੀ, ਨਾਲੇ ਕਰਿਆ ਕਰਨੀ, ਕੋਈ ਗੱਲ ਨਹੀਂ।
ਪਰ ਜੋ ਅਸੀਂ ਹੁਣ ਸੋਚਣ ਡਏ ਸੀ, ਇੰਨਾ ਕੁਝ ਕੀਤਾ ਸੀ, ਉਹ ਤਾਂ ਨਹੀਂ ਨਾ ਸਾਡੇ ਨਾਲ ਹੋਇਆ।
ਚਿੰਤਾ ਨਾ ਕਰ। ਕੀ ਕਰਨ ਡਈ ਮਨਪ੍ਰੀਤ?
ਮੈਂ ਤਾਂ ਵੇਖੀ ਨਹੀਂ, ਮੈਂ ਤਾਂ ਤੁਹਾਨੂੰ ਹੀ ਵੇਂਹਦੀ ਉੱਧਰ ਉੱਧਰ ਆ ਗਈ, ਉੱਥੇ ਕਿਤੇ ਹੋਣੀ ਘਰੇ ਹੀ।
ਚੱਲ ਕੋਈ ਨਹੀਂ, ਦਿਲ ਨਾ ਹੌਲਾ ਕਰ, ਮਾਲਕ ਨੂੰ ਯਾਦ ਕਰ, ਸੱਚੇ ਪਾਤਸ਼ਾਹ ਨੂੰ ਯਾਦ ਕਰ, ਕੋਈ ਗੱਲ ਨਹੀਂ ਗੀ।
ਸਾਡੀਆਂ ਤੇ ਆਸਾਂ ਵਿੱਚੇ ਰਹਿ ਗਈਆਂ ਸਾਰੀਆਂ ਹਜੇ ਤੱਕ ਤੇ।
ਸਵੇਰ ਦੀ ਗਈ, ਅਜੇ ਤੱਕ ਨਹੀਂ ਆਈ ਹੈਗੀ। ਹਾਏ ਹਾਏ, ਦੋਵੇਂ ਜਣੇ ਰਿਆ ਨਾ ਹੀ ਜਾਂਦੇ ਆ, ਉਹ ਆ ਗਿਆ ਵਾ, ਉਹ ਆਈ ਨਹੀਂ, ਪਤਾ ਨਹੀਂ ਕਿੱਥੇ ਗਈ ਆ। ਹੋਰ ਤਰ੍ਹਾਂ ਹੋਣ ਡਿਆ, ਆਈ ਨਹੀਂ ਗੀ ਸਵੇਰ ਦੀ।
ਸਤਿ ਸ਼੍ਰੀ ਅਕਾਲ ਮੰਮੀ ਜੀ, ਕੀ ਹਾਲ ਜੇ? ਕੀ ਹੋਇਆ ਮੰਮੀ ਜੀ ਤੁਹਾਨੂੰ? ਇਹ ਮੈਨੂੰ ਪੁੱਛੋ ਤਾਂ ਸਹੀ, ਮੈਂ ਕਿਹੜੀ ਗੱਲੋਂ ਖੁਸ਼ ਵਾਂ? ਮੰਮੀ ਜੀ, ਤੁਹਾਨੂੰ ਬੁਲਾਉਣ ਡਈ ਆ ਮੈਂ। ਸਾਬੀ ਨਹੀਂ ਆਏ? ਸਾਬੀ, ਮੰਮੀ, ਸਾਬੀ ਆ ਗਏ ਆ?
ਇੱਥੇ ਹੀ ਆ।
ਅੱਛਾ, ਅੰਦਰ। ਮੰਮੀ ਜੀ, ਮੈਂ ਤੁਹਾਨੂੰ ਬੁਲਾਉਣ ਡਈ ਆ। ਕੀ ਗੱਲ ਹੋਈ ਜੇ?
ਚਲੋ ਫਿਰ ਮੈਂ ਸਾਬੀ ਨੂੰ ਦੱਸਦੀ ਆ, ਤੁਸੀਂ ਨਹੀਂ ਸੁਣਨਾ ਤੇ।
ਕਿੱਥੇ ਚਲ ਗਏ ਯਾਰ ਸਾਰੇ? ਅੰਦਰ ਤੇ ਕੋਈ ਲੱਭਣ ਨਹੀਂ ਡਿਆ। ਬਾਹਰ ਵੇਖਦੇ ਆਂ ਭਲਾ। ਮੰਮੀ, ਦੀਦੀ, ਕਿੱਥੇ ਚਲ ਗਏ ਸਾਰੇ?
ਮੈਂ ਅੱਜ ਬੜੀ ਖੁਸ਼ ਜੇ। ਹਾਏ, ਪੁੱਛੋ ਤਾਂ ਸਹੀ, ਮੰਮੀ ਨੇ ਵੀ ਨੀ ਮੈਨੂੰ ਪੁੱਛਿਆ ਕਿਹੜੀ ਗੱਲੋਂ ਖੁਸ਼ ਵਾਂ, ਤੁਸੀਂ ਵੀ ਨਹੀਂ ਮੈਨੂੰ ਪੁੱਛਣ ਡੇ ਵੀ ਮੈਂ ਕਿਹੜੀ ਗੱਲੋਂ ਖੁਸ਼ ਵਾਂ।
ਮੰਮੀ ਨੇ ਨਹੀਂ ਪੁੱਛਣਾ ਪਾਛਣਾ।
ਉਹ ਤੇ ਮੈਨੂੰ ਪਤਾ ਮੰਮੀ ਨੇ ਨਹੀਂ ਪੁੱਛਿਆ, ਤੇ ਤੁਸੀਂ ਤੇ ਪੁੱਛੋ ਮੈਂ ਕਿਹੜੀ ਗੱਲੋਂ ਖੁਸ਼ ਵਾਂ।
ਕਿਹੜੀ ਗੱਲੋਂ ਪੁੱਛਾਂ?
ਕਿਉਂ, ਕਿਹੜੀ ਗੱਲੋਂ? ਕੋਈ ਪੁੱਛੀਦਾ ਨਹੀਂ ਆਪਣੀ ਘਰ ਵਾਲੀ ਨੂੰ ਕਿਉਂ ਖੁਸ਼ ਕਿਉਂ ਵਾਂ?
ਤੂੰ ਰਹਿਣ ਦੇ, ਮੈਨੂੰ ਨਹੀਂ ਤੇਰੀ ਖੁਸ਼ੀ ਵੱਲ ਵੇਖ ਕੇ ਖੁਸ਼ੀ ਆਉਣ ਡਈ।
ਕਿਉਂ, ਜਰਦੇ ਨਹੀਂ ਫਿਰ ਮੇਰੀ ਖੁਸ਼ੀ ਨੂੰ ਵੇਖ ਕੇ? ਪੁੱਛੋ, ਅੱਜ ਨਾ ਮੂਡ ਆਫ ਵਾਲੀਆਂ ਗੱਲਾਂ ਨਾ ਕਰੋ, ਅੱਜ ਸੱਚੀ ਮੈਂ ਬੜੀ ਖੁਸ਼ ਜੀ।
ਤੂੰ ਤਮਾਸ਼ਾ ਲਵਾਉਣਾ ਹੀ ਓ।
ਹਾਏ, ਕਾਹਦਾ ਤਮਾਸ਼ਾ ਲਾਉਣਾ ਵਾ ਮੈਂ? ਮੈਂ ਅੱਜ ਭਲਾ ਕਿੱਥੇ ਗਈ ਸੀ? ਬੁੱਝੋ ਹਾਂ ਭਲਾ।
ਕਿੱਥੇ ਗਈ?
ਚਲੋ ਵੇਖਦੇ ਹਾਂ ਭਲਾ, ਤੁਸੀਂ ਤਾਂ ਦੱਸਦੇ ਜੇ ਮੈਂ ਅੱਜ ਕਿੱਥੇ ਗਈ ਸੀ।
ਕੀ ਦੱਸਾਂ, ਦੱਸ।
ਚੱਲ ਮੈਂ ਆਪੇ ਦੱਸ ਦਿੰਨੀ, ਮਾਂ ਵਾਂਗੂ ਸੜੇ ਜੇ। ਮੈਂ ਅੱਜ ਪਤਾ ਕਿ ਆਪਣੇ ਪੇਕੇ ਗਈ ਸੀ, ਮੰਮੀ ਨੂੰ ਮਿਲ ਕੇ ਆਈ ਆ।
ਹੈਂ?
ਹਾਂਜੀ, ਉੱਥੇ ਹੈ ਨਹੀਂ ਘਰ ਕੋਈ ਵੀ। ਮੰਨੇ ਵੀਰ ਨੂੰ ਤੇ ਬਲਜੀਤ ਭਾਬੀ ਨੂੰ ਮੈਂ ਬਾਜ਼ਾਰ ਵੇਖ ਲਿਆ ਤੇ ਮੈਨੂੰ ਫਿਰ ਆਇਆ ਚੇਤਾ ਵੀ ਇਹ ਤੇ ਬਾਜ਼ਾਰ ਘਰ ਤੇ ਕੋਈ ਨਹੀਂ ਹੋਣਾ। ਮੈਂ ਫਿਰ ਚਲ ਗਈ।
ਤੂੰ ਨਾ ਸੱਚੀ ਨਾ ਕੰਮ ਕਰਨ ਡਈ ਓ ਹੁਣ।
ਕਿਹੜਾ ਕੰਮ ਕਰਨ ਡਈ?
ਉਹਨਾਂ ਨੇ ਫੜ ਲਿਆ ਨਾ ਭਾਬੀਆਂ ਨੇ ਤੈਨੂੰ ਕਿਤੇ, ਤੇਰੇ ਵਾਲ ਖੋਹ ਖੋਹ ਕੇ ਉਹਨਾਂ ਨੇ ਹੱਥਾਂ 'ਚ ਖਿੱਚ ਲੈਣੇ ਈ ਓ।
ਹੈ ਹੀ ਨਹੀਂ। ਭਾਬੀਆਂ ਤੋਂ ਸੱਚ ਚੇਤਾ ਆਇਆ, ਵਾਕਈ ਉੱਥੇ ਹੁਣ ਭਾਬੀਆਂ ਵਾ। ਤੁਹਾਨੂੰ ਪਤਾ ਮੰਨੇ ਵੀਰ ਦਾ ਵਿਆਹ ਹੋ ਗਿਆ, ਮੈਨੂੰ ਸੱਦਿਆ ਹੀ ਨਹੀਂ।
ਅੱਛਾ, ਪੇਕਿਆਂ ਤੋਂ ਹੋਈ ਤੇ ਕੀ ਮਾਂ ਕੋਲ ਲੈ ਆਈ ਝੋਲੇ ਭਰ ਕੇ? ਹੈਂ? ਦੱਸ ਕੇ ਮੈਨੂੰ ਕਿਤੇ ਕਹਿੰਦਾ ਵੇਖ ਲਾ ਹੁਣ, ਤੂੰ ਕਹਿੰਦਾ ਮਾਂ ਦਾ ਕਸੂਰ ਵਾ, ਆ ਵੇਖ ਲਾ। ਪੇਕਿਆਂ ਤੇ ਆਈ ਆ ਫਿਰਦੀ।
ਚੱਲ ਮੰਮੀ ਕੋਈ ਨਹੀਂ, ਮੈਂ ਕਰਨ ਡਿਆ ਗੱਲ, ਤੁਸੀਂ ਜਾਓ ਬਹੋ ਬਾਹਰ।
ਕਿਉਂ ਕਰਨ ਡਿਆ ਵਾ? ਮੈਂ ਘਰ ਚੋਂ ਨਹੀਂ ਗਈ? ਮੈਂ ਤੁਹਾਡੀ ਮਾਂ ਵਾਂ, ਮੇਰਾ ਕੋਈ ਫਰਜ਼ ਨਹੀਂ ਬਣਦਾ?
ਮੰਮੀ ਸਗੋਂ ਤੁਸੀਂ ਖੁਸ਼ ਹੋ, ਤੁਸੀਂ ਤੇ ਮੈਨੂੰ ਮਿਹਣੇ ਮਾਰਦੇ ਸੀ ਕਿ ਜਾਂਦੀ ਨਹੀਂ ਹੁਣ ਮੈਂ ਸਗੋਂ।
ਮੇਰੀ ਗੱਲ ਸੁਣ, ਉਹ ਆਏ? ਤੈਨੂੰ ਕਦੀ ਉਹਨਾਂ ਨੇ ਫੋਨ ਕੀਤਾ?
ਮੰਮੀ ਆਂਦੀ ਸੀ ਮੈਂ ਆਉਂਗੀ ਹੁਣ।
ਵੀ ਉਹ ਵੀ ਵੇਖ ਲਾਂਗੇ ਤੇਰੀ ਮਾਂ ਕਿੰਨਾ ਕੁ ਆਉਂਦੀ, ਵੇਖ ਲੂੰਗੀ ਮੈਂ।
ਉਹ ਮੰਮੀ ਜੇ ਗਈ ਆ ਤੇ ਉਹ ਵੀ ਆਉਣਗੇ ਨਾ, ਤੁਸੀਂ ਐਵੇਂ ਗਰਮ ਨਾ ਹੋਵੋ।
ਤੇ ਫੇਰ ਤੈਨੂੰ ਨਾਲ ਲੈ ਕੇ ਜਾਂਦੀ, ਇਕੱਲੀ ਕਿਉਂ ਚਲ ਗਈ?
ਤੇ ਮੰਮੀ ਇਹ ਮੇਰੇ ਨਾਲ ਨਹੀਂ ਬਾਜ਼ਾਰ, ਮੈਂ ਇਕੱਲੀ ਸੀ ਤੇ ਫਿਰ ਮੈਂ ਚਲ ਗਈ ਆਪਣੇ ਪੇਕੇ।
ਜੇ ਮੈਂ ਜਾਣਾ ਨਾ ਤੇ ਐਰਕਾਂ ਸੱਚੀ ਵਾਪਸ ਨਹੀਂ ਆਉਣਾ।
ਕਿਉਂ, ਵਾਪਸ ਕਿਉਂ ਨਹੀਂ ਆਉਣਾ?
ਹਾਂ, ਆਉਣ ਦਿੰਦੇ ਅਗਲੇ।
ਚੱਲ ਯਾਰ।
ਚੰਗੀ ਆਓ ਭਗਤ ਕਰਨੀ ਸੀ ਉਹਨਾਂ ਨੇ।
ਕਿਉਂ ਕਰਨੀ ਸੀ?
ਇੰਨੀ
ਕਿਉਂ, ਹੁਣ ਉਹਨਾਂ ਦਾ ਜਵਾਈ ਆ ਤਾਂ ਵੀ ਕਰਨਗੇ?
ਮੰਨਦੇ ਅਗਲੇ ਜਵਾਈ।
ਤੇ ਫੇਰ ਕਿਉਂ ਇਹ ਜਾਂਦੀ ਆ? ਇਹਨੂੰ ਨਾ ਜਾਣ ਦੇ ਫਿਰ, ਅਸੀਂ ਨਹੀਂ ਜਾਣ ਦੇਣਾ।
ਤੇ ਉਹਨੇ ਆਪਣੇ ਮਾਂ ਪਿਓ ਨੂੰ ਨਹੀਂ ਮਿਲਣਾ?
ਨਹੀਂ, ਅਸੀਂ ਨਹੀਂ ਮਿਲਣਾ। ਜੇ ਤੈਨੂੰ ਨਹੀਂ ਚੰਗਾ ਜਾਣਦੇ ਤੇ ਫਿਰ ਇਹਦੇ ਪਿੱਛੇ ਹੀ ਆ ਤੂੰ ਵੀ।
ਅੱਛਾ ਮੰਮੀ, ਜੇ ਇਹੋ ਹੀ ਉਲਟਾ ਤੁਹਾਡੇ ਨਾਲ ਹੋਵੇ?
ਕਿਉਂ ਹੋਵੇ ਮੇਰੇ ਨਾਲ? ਜੇ ਮੈਨੂੰ ਕੋਈ ਕਹੂ, ਮੈਂ ਕਦੀ ਵੀ ਨਹੀਂ ਜਾਂਦੀ ਪੇਕੇ, ਮੈਂ ਕਦੀ ਵੀ ਨਹੀਂ ਜਾਂਦੀ।
ਉਹ ਮੈਂ ਤੁਹਾਡੀ ਗੱਲ ਨਹੀਂ ਕਰਨ ਡਿਆ, ਜੇ ਮੈਨੂੰ ਲਾ ਲਓ ਤੁਹਾਡੇ ਨਾਲ ਨਾ ਕੋਈ ਮਿਲਣ ਦਊਗਾ ਫੇਰ?
ਮੇਰੀ ਗੱਲ ਸੁਣ, ਮੈਨੂੰ ਇਸ ਗੱਲ ਦਾ ਨਹੀਂ ਹੈਗਾ ਵੀ ਪੇਕੇ ਜਾਂਦੀ ਜਾਂ ਕਿਉਂ ਜਾਂਦੀ ਆ, ਪਰ ਇਹ ਵੀ ਤੈਨੂੰ ਨਾਲ ਖੜਦੀ।
ਤੇਰਾ ਵੀ ਮਾਸਾ ਟੌਰ ਬਣਦਾ ਵੀ ਮੈਨੂੰ ਲੈ ਕੇ ਆਈ ਆ।
ਚੰਗਾ ਸਗੋਂ ਮੈਂ ਤੇ ਕਹਿੰਦਾ ਨਹੀਂ ਖੜਿਆ।
ਹਾਏ ਮੰਮੀ, ਤੁਸੀਂ ਕਿਹੜੀ ਗੱਲ ਹੁਣ ਲੜਾਈ ਪੈ ਕੇ ਬਹਿ ਗਏ? ਸਗੋਂ ਮੈਂ ਆਪਣੇ ਪੇਕੀ ਆਈ ਹੋ ਕੇ ਆਈ, ਕਿੰਨੀ ਖੁਸ਼ ਵਾਂ। ਤੁਸੀਂ ਵੀ ਸਗੋਂ ਮੇਰੀ ਖੁਸ਼ੀ 'ਚ ਖੁਸ਼ ਹੋਵੋ।
ਚੱਕਿਆ ਫਿਰ ਭਰਜਾਈਆਂ ਤੇਰੀਆਂ ਖੁਸ਼ ਹੋਈਆਂ ਹੋਣੀਆਂ।
ਭਰਜਾਈਆਂ ਤੇ ਹੈ ਹੀ ਨਹੀਂ ਮੰਮੀ ਇੱਥੇ।
ਤੇ ਤਾਂ ਹੀ ਫਿਰ ਚੋਰੀ ਗਈ ਹੋਣੀ ਆ। ਆ ਵੀ ਚੋਰੀ ਗਈ ਹੋਣੀ ਆ, ਸਾਦੀ ਤੇ ਨਹੀਂ ਗਈ। ਸਾਦੀ ਜਾਂਦੀ ਪਤਾ ਲੱਗਦਾ ਉਹਨਾਂ ਨੂੰ ਤੇ ਨਾਲੇ ਤੇਰੀ ਮਾਂ ਕੋ ਦੇ ਕੇ ਤੋਰਦੀ।
ਉਹ ਚੱਲ ਚੋਰੀ ਗਈ, ਗਈ ਤੇ ਹੈਗੀ ਨਾ।
ਸਾਬੀ, ਚੋਰੀ ਜਾਣ ਦਾ ਪੁੱਤ ਫਾਇਦਾ ਕੀ ਆ?
ਉਹ ਮੰਮੀ, ਮਾਂ ਪਿਓ ਮਾਂ ਪਿਓ ਹੀ ਰਹਿੰਦੇ ਆ, ਸੌ ਪਰਾਏ ਹੋ ਜਾਣਾ, ਮਾਂ ਪਿਓ ਮਾਂ ਪਿਓ ਨਹੀਂ ਰਹਿਣਾ ਵਾ।
ਤੇ ਪਰ ਮਾਂ ਪਿਓ ਦਾ ਵੀ ਫਰਜ਼ ਵਾ ਨਾ ਵੀ ਧੀ ਪਾਲ ਕੇ ਏਡੀ ਕੀਤੀ, ਚਲੋ ਉਹਨਾਂ ਦੀ ਰਜਾਮੰਦੀ ਨਾਲ ਵਿਆਹ ਕਰਾਇਆ। ਇਹ ਵੀ ਲੈ ਕੇ ਗਿਆ ਦੀ।
ਉਹ ਸਾਡੀਆਂ ਗਲਤੀਆਂ ਸੀ, ਰਜਾਮੰਦੀ ਆਪਣੀ ਉਹਨਾਂ ਨੇ ਇੱਜ਼ਤ ਦੇ ਹਿਸਾਬ ਨਾਲ ਰਜਾਮੰਦੀ ਰੱਖੀ ਆ, ਬਾਕੀ ਸਾਡੀ ਗਲਤੀ ਸੀ, ਮੈਨੂੰ ਵੀ ਮਹਿਸੂਸ ਹੁੰਦਾ ਵਾ।
ਹੁਣ ਤੈਨੂੰ ਤੇ ਉਧਰੋਂ ਮਹਿਸੂਸ ਹੋਣ ਡਿਆ ਤੇ ਮੇਰੀ ਕੋਈ ਇੱਜ਼ਤ ਨਹੀਂ ਹੈਗੀ।
ਹਾਏ ਮੰਮੀ।
ਨੀ ਕੀ ਹੋਣ ਡਿਆ ਨੂੰ ਪਖੰਡ ਕਰਨ ਲੱਗ ਪਈ ਆ?
ਮੰਮੀ, ਥੋੜਾ ਹਿਸਾਬ ਨਾਲ ਰਹੋ।
ਆ ਹਾਏ ਮੰਮੀ ਹਾਏ ਮੰਮੀ ਕਰਨ ਡਈ, ਮੈਂ ਕਿਹਾ ਵੇਖਾਂ ਕੀ ਹੋਣ ਡਿਆ ਇਹਨੂੰ।
ਕੁਛ ਨਹੀਂ ਹੋਣ ਡਿਆ, ਉਹ ਆਈ ਆ ਥੱਕੀ ਟੁੱਟੀ, ਪਾਣੀ ਪੂਣੀ ਲਿਆ ਦੋ ਗਲਾਸ।
ਹਾਏ, ਮੇਰੇ ਸਿਰ ਨੂੰ ਕੁਛ ਹੋਣ ਡਿਆ ਜੀ।
ਕੀ ਹੋਣ ਡਿਆ ਸੁੱਖ?
ਗੁਰਜੋਤ, ਕੀ ਗੱਲ ਹੋਈ?
ਮੈਂ ਤੇ ਲੱਭਣ ਡਿਆ ਤੁਹਾਨੂੰ, ਪਤਾ ਨਹੀਂ ਕੋਈ ਲੱਭਣ ਨਹੀਂ ਡਿਆ, ਅੰਦਰ ਹੈਗਾ ਹੀ ਨਹੀਂ ਕੋਈ ਵੀ।
ਮੈਂ ਬਾਥਰੂਮ 'ਚ ਚਲ ਗਈ ਸੀ, ਗਰਮੀ ਬੜੀ ਲੱਗੀ ਸੀਗੀ।
ਤੇ ਮੰਮੀ ਹਣੀ ਕਿੱਥੇ?
ਮੰਮੀ ਤੇ ਅੰਦਰ ਸੀਗੇ।
ਨਹੀਂ, ਅੰਦਰ ਹੈ ਨਹੀਂ ਕੋਈ ਵੀ।
ਹੈ ਨੀ?
ਨਹੀਂ।
ਅੱਛਾ ਗੁਰਜੋਤ, ਤੈਨੂੰ ਇੱਕ ਚੁਟਕਲਾ ਸੁਣਾਵਾਂ?
ਸੁਣਾ।
ਉਹ ਤਾਂ ਸੁਣਿਆ ਹੋਣਾ ਵਾ। जिसे मैं चाहती हूँ वो चाहता है किसी और को, जिसे वो चाहता है वो चाहे किसी और को, वो चाहे किसी और को।
ਅੱਛਾ। ਹਾਸਾ ਤੇ ਆਇਆ ਨਹੀਂ ਪਰ ਇੰਨਾ।
ਤੈਨੂੰ ਨਹੀਂ ਨਾ ਆਉਣ ਡਿਆ, ਮੈਨੂੰ ਬੜਾ ਹਾਸਾ ਆਉਣ ਡਿਆ ਈ ਓ। ਤੂੰ ਫੀਲ ਕਰਕੇ ਵੇਖ।
ਚੱਲ ਸ਼ੁਕਰ ਆ ਮੇਰੇ ਪੁੱਤ ਹੱਸਣ ਡਏ, ਖੇਡਣ ਡਏ ਹੈ।
ਆ ਮੰਮੀ ਚੁਟਕਲਾ ਜੇ ਸੁਣਾਈ ਜਾਣ ਡੇ, ਪਤਾ ਨੀ ਨਾ ਹਾਸਾ ਹੁੰਦਾ ਨਾ ਕੋਈ।
ਕੀ ਗੱਲ ਵਾ? ਕਾਹਦਾ ਚੁਟਕਲਾ ਪੁੱਤ, ਕਿਹੜਾ ਚੁਟਕਲਾ ਸੁਣਾਉਣ ਡਈ ਆ?
ਮੰਮੀ ਚੁਟਕਲਾ ਸੁਣਾਇਆ, ਕਹਿੰਦਾ ਮੈਨੂੰ ਹਾਸਾ ਹੀ ਨਹੀਂ ਆਇਆ।
ਤੇ ਚੱਲ ਨਹੀਂ ਆਇਆ ਤੇ ਕੋਈ ਨੀ, ਤੇ ਚੱਲ ਤੂੰ ਤੇ ਖੁਸ਼ ਵਾ, ਨਿਆਣਾ ਨਾ ਸਮਝ ਲੱਗੀ ਹੋਊ ਉਹਨੂੰ ਤੇ ਤੈਨੂੰ ਪਤਾ ਹੋਊ ਚੁਟਕਲੇ ਦਾ ਕੀ ਮਤਲਬ, ਤਾਂ ਹੀ ਤੈਨੂੰ ਹਾਸਾ ਆਇਆ ਹੋਊਗਾ।
ਆਹੋ, ਪਰ ਮੈਨੂੰ ਤੇ ਆਉਣ ਡਿਆ ਹਾਸਾ।
ਚੱਲ ਸ਼ੁਕਰ ਆ ਮੇਰੀ ਧੀ ਹੱਸਣ ਡਈ ਆ। ਹੈਂ,
ਹੂੰ, ਚਲੋ ਫਿਰ ਬਣਾਈਏ ਚਾਹ ਪਾਣੀ ਤੇ ਪੀਏ।
ਚੱਲ ਮੇਰਾ ਪੁੱਤ ਖੁਸ਼ ਵਾ ਤੇ ਸਭ ਕੁਝ ਚੰਗਾ ਪੁੱਤ।
ਉਦਾਂ ਸੋਚਣ ਵਾਲੀ ਗੱਲ ਆ, ਬਲਜੀਤ ਨੂੰ ਕੀ ਲੋੜ ਪਈ ਸੀ ਮੇਰੀ ਧੀ ਨੂੰ ਇੰਨੀਆਂ ਗੱਲਾਂ ਕਰਨ ਦੀ, ਹੈਂ? ਚਲੋ ਮੈਂ ਇਹ ਗੱਲ ਕਹਿਣਾ ਵੀ ਸੱਚੇ ਪਾਤਸ਼ਾਹ ਚਲੋ ਬਲਜੀਤ ਨੂੰ ਵੀ ਔਲਾਦ ਦੇ, ਪਰ ਇਹ ਆ ਵੀ ਉਹਨੂੰ ਵੀ ਦੁੱਖ ਲੱਗੂਗਾ, ਪਤਾ ਲੱਗੂਗਾ ਵੀ ਧੀ ਦਾ ਦੁੱਖ ਕੀ ਹੁੰਦਾ ਵਾ। ਜਦੋਂ ਧੀਆਂ ਆਪ ਜਣਦੇ ਨਾ ਮਾਪੇ, ਪਤਾ ਫਿਰ ਲੱਗਦਾ ਵਾ ਕਿ ਕੀ ਧੀ ਦਾ ਦੁੱਖ ਕੀ ਹੁੰਦਾ। ਜਿਨ੍ਹਾਂ ਨੇ ਧੀਆਂ ਜੰਮੀਆਂ ਨੇ ਉਹਨਾਂ ਨੂੰ ਕੀ ਪਤਾ ਵੀ ਦੁੱਖ ਕੀ ਹੁੰਦਾ ਧੀ ਦਾ।
ਮੰਨੇ ਕਿੱਥੇ ਚੱਲੇ ਆ?
ਉਹ ਪਾਰਟੀ ਜੀ ਯਾਰਾਂ ਦੋਸਤਾਂ ਦੀ, ਉੱਥੇ ਲੈ।
ਤੇ ਤੂੰ ਪਹਿਲਾਂ ਦੱਸ ਦਿੰਦਾ, ਮੰਮੀ ਨੂੰ ਮੈਂ ਤੇਰੇ ਨਾਲ ਹੀ ਘਲਾ ਦੇਣਾ ਸੀ।
ਮੰਮੀ ਤੇ ਤਿਆਰ ਹੀ ਰਹਿੰਦੀ ਜਿੱਥੇ ਮਰਜੀ।
ਉਹ ਚੱਲ ਹੁਣ ਬੁੱਢਾ ਸਰੀਰ ਆ, ਬੱਸੇ ਵੀ ਔਖਾ ਵਾ।
ਬੱਸੇ ਤੇ ਔਖਾ ਹੈਗਾ ਵਾ, ਪਰ ਉਹਨੂੰ ਵੀ ਚਾਹੀਦਾ ਘਰ ਰਹਿਣਾ।
ਉਹ ਚੱਲ ਕੋਈ ਨਹੀਂ।
ਗਰਮੀ ਗੋਡੇ ਗੋਡੇ, ਬਿਮਾਰ ਹੋਊਗੀ।
ਤੇ ਤੂੰ ਟਾਈਮ ਨਾਲ ਮੁੜ ਆਵੀਂ ਫਿਰ ਹੁਣ।
ਨਹੀਂ, ਟਾਈਮ ਤੇ ਲੱਗ ਹੀ ਜਾਣਾ, ਮੁੰਡੇ ਯਾਰ ਦੋਸਤ ਆ ਜੇ ਨਾਲ।
ਫਿਰ ਕੀ ਆ, ਪਰ ਲੋਲੇ ਮੁੜ ਆਵੀਂ ਨਾ, ਜ਼ਿਆਦਾ ਹਨੇਰਾ ਨਾ ਕਰੀਂ ਹੁਣ।
ਨਹੀਂ, 9 ਕੁ ਵਜੇ ਆ ਜਾਊਂਗਾ।
ਚੱਲ ਠੀਕ ਆ। ਕੱਲਾ ਕਿ ਨਾਲ ਦੀ ਨੇ ਵੀ ਜਾਣਾ ਵਾ?
ਨਹੀਂ, ਕੱਲਾ ਹੀ ਆ।
ਚੱਲ ਠੀਕ ਆ।
ਗੰਦੀ ਬੜੀ ਕੀਤੀ ਗੱਡੀ ਤੇ।
ਆ ਦੇਖ ਲਓ ਇਹਨਾਂ ਦੇ ਹਾਲ, ਮੈਂ ਫੋਨ ਫੜਾਇਆ ਵੀ ਆ ਤੇ ਫੋਨ ਵੀ ਇੱਥੇ ਪਿਆ ਆ ਤੇ ਰੁਮਾਲ ਵੀ ਭੁੱਲਿਆ ਏ।
ਧੋਣੀ ਪੈਣੀ ਗੱਡੀ, ਬਾਅਦ 'ਚ ਧਵਾਉਣਾ ਕਿਸੇ ਦਿਨ, ਅੱਜ ਛੇਤੀ ਥੋੜ੍ਹੀ ਜਿਹੀ।
ਆ ਤੁਸੀਂ ਰੁਮਾਲ ਵੀ ਉੱਥੇ ਭੁੱਲ ਆਏ ਤੇ ਫੋਨ ਵੀ ਤੁਹਾਡਾ ਉੱਥੇ ਪਿਆ ਸੀ।
ਅਜੇ ਕਿਹੜਾ ਮੈਂ ਚੱਲਿਆ, ਚਾਬੀ ਵੀ ਅੰਦਰ ਹੀ ਆ, ਜਾਂ ਫਿਰ ਚਾਬੀ ਨਾਲ ਲੈ ਆਉਂਦੀ ਤੇ ਮੈਂ ਚੱਲ ਜਾਂਦਾ ਗੇਟ ਖੋਲ੍ਹਦੀ ਤੇ।
ਲੈ, ਇੱਕ ਮੈਂ ਤੁਹਾਡਾ ਫਿਕਰ ਕਰਾਂ, ਉੱਤੋਂ ਤੁਸੀਂ ਮੈਨੂੰ ਗੱਲਾਂ ਕਰਕੇ ਦੱਸਦੇ ਆ।
ਉਹ ਨਹੀਂ, ਗੁੱਸੇ ਨਹੀਂ ਹੋਣ ਡਿਆ, ਸਾਡੀ ਬੋਲੀ ਇਦਾਂ ਦੀ ਮਾਝੇ ਵਾਲਿਆਂ ਦੀ, ਚੁੱਭਵੀਂ ਜਿਹੀ ਆ। ਤੁਹਾਡੀ ਤਾਂ ਬੋਲੀ ਹੋਰ ਆ ਦੁਆਬੇ ਵਾਲਿਆਂ ਦੀ।
ਮੈਨੂੰ ਤੇ ਇਦਾਂ ਲੱਗਦਾ ਰਹਿੰਦਾ ਜੇ ਸਾਰਾ ਟੱਬਰ ਮੈਨੂੰ ਝਿੜਕਾਂ ਹੀ ਮਾਰਦਾ ਰਹਿੰਦਾ।
ਉਹ ਨਹੀਂ, ਤੂੰ ਵੀ ਬੋਲਣ ਡਿਆ ਪੈਣਾ ਇਦਾਂ ਦੀ ਸਾਡੇ ਵਰਗੀ ਬੋਲੀ, ਕੋਈ ਗੱਲ ਨਹੀਂ। ਤੇ ਦੱਸ ਖਾਣਾ ਕੀ ਆ, ਕੀ ਲਿਆਵਾਂ?
ਇਦਾਂ ਕਰਿਓ, ਪੀਜ਼ਾ ਲੈ ਆਇਓ।
ਪੀਜ਼ਾ? ਉਹੋ ਜਿਹੀ ਚੀਜ਼ ਦੱਸ ਜਿਹੜੀ ਲੁਕਾ ਕੇ ਆ ਜੇ। ਜੇ ਪੀਜ਼ਾ ਲਿਆਂਦਾ ਸੌ ਸੌ ਗੱਲਾਂ ਕਰਨੀਆਂ ਭਾਬੀ ਨੇ ਤੇ ਮੰਮੀ ਨੇ ਵੀ, ਆਹ ਕੀ ਲਿਆਂਤਾ ਵਾ। ਉਹਨੇ ਕਹਿਣਾ ਅੱਗੇ ਚੀਜ਼ ਲਿਆਂਦੀ ਨਹੀਂ ਕਦੀ, ਹੁਣ ਕਿੱਦਾਂ ਲਿਆਉਣ ਡਿਆ ਪਿਆ ਵਾ।
ਲੈ ਦੱਸ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਪੀਜ਼ਾ ਖਿਲਾ ਦਿਓ, ਕੱਲ ਵੀ ਗੋਲ ਗੱਪੇ ਖਿਲਾ ਕੇ ਤੇ ਸਾਰਤਾ ਸੀ ਤੇ ਅੱਜ ਫੇਰ ਤੁਸੀਂ ਇਦਾਂ ਹੀ ਕਹਿਣ ਲੱਗ ਪਏ।
ਉਹ ਫੇਰ ਕਿਸੇ ਦਿਨ ਜਾਵਾਂਗੇ, ਪੀਜ਼ਾ ਖਾ ਲਾਂਗੇ। ਉਹ ਦੱਸ ਜਿਹੜੀ ਚੀਜ਼ ਲੁੱਕ ਕੇ ਆ ਜੇ।
ਚੱਲ ਫਿਰ ਇਦਾਂ ਕਰਿਓ, ਬਰਗਰ ਲੈ ਆਇਓ।
ਬਰਗਰ ਲੈ ਆਵਾਂ, ਕੋਈ ਨਹੀਂ। ਚੱਲ ਫਿਰ ਚਾਬੀ ਲਿਆ ਦੇ, ਮੈਂ ਗੇਟ ਖੋਲ੍ਹਦਾ। ਇੰਨਾ ਕੰਮ ਤਾਂ ਕਰ ਦੇ।
ਲੈ ਵੀ ਆ ਮੁੰਡੇ ਨੇ ਰੋਜ਼ ਦਾ ਹੀ ਪਖੰਡ ਫੜ ਲਿਆ। ਕੀ ਇਹਨੂੰ ਬੰਦਾ ਆਖੇ, ਹੌਲੀ ਜਿਹੀ ਨਾਲ ਕੱਪੜਾ ਮਾਰਦਾ ਵਾ ਤੇ ਲੈ ਕੇ ਤੁਰ ਪੈਂਦਾ ਵਾ। ਜ਼ਿਆਦਾ ਰਘਬੀਰ ਨੂੰ ਹੀ ਕਹਿਣਾ ਪੈਣਾ ਵਾ, ਫੇਰ ਹੀ ਇਹਨੇ ਹਟਣਾ ਵਾ। ਉਹ ਇੱਕ ਪਾਸੇ ਦੀ ਲਾਈਟ ਵੀ ਤੋੜਤੀ ਆ ਤੇ ਬਣਾਉਣ ਦਾ ਚੇਤਾ ਹੈ ਨਹੀਂ ਆ। ਆ ਮਨਪ੍ਰੀਤ ਚੰਗੀ ਸੀ ਨਾ, ਐਵੇਂ ਰਿਸ਼ਤਾ ਛਡਾਤਾ। ਉਹਨਾਂ ਨੇ ਤੇ ਮਾਰ ਗੱਡੀ ਵੀ ਲੈ ਕੇ ਰੱਖੀ ਸੀ। ਮੇਰੇ ਗਲੋਂ ਤੇ ਲੱਥ ਦੇ।